ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਵੀਡੀਓ ਵੇਖਾਂਗੇ ਧੱਦਰੀਆਂ ਵਾਲੇ ਦੀ। ਇਹਨਾਂ ਨੇ ਬਹੁਤ ਵਧੀਆ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਇਸ ਵੀਡੀਓ ਵਿੱਚ ਇਹਨਾਂ ਨੇ ਦੱਸਿਆ ਕਿ ਅਸੀਂ ਜੋ ਬੋਵਾਂਗੇ, ਜਿਹੜਾ ਬੀਜ ਅਸੀਂ ਬੋਇਆ ਏ, ਉਹੀ ਅਸੀਂ ਅੱਗੇ ਜਾ ਕੇ ਕੱਟਣਾ ਏ। ਤੁਸੀਂ ਕੁਝ ਚੰਗਾ ਕਰਮ ਕਰੋਗੇ ਤੇ ਤੁਹਾਨੂੰ ਉਹਦਾ ਚੰਗਾ ਫਲ ਲੱਭੇਗਾ, ਕੁਝ ਭੈੜਾ ਕਰੋਗੇ ਤੇ ਤੁਹਾਨੂੰ ਭੈੜਾ ਜਿਹੜਾ ਉਹਦਾ ਲੱਭੇਗਾ। ਇੱਥੇ ਇਹਨਾਂ ਨੇ ਬਹੁਤ ਵਧੀਆ ਕਿਸਮ ਦੀ ਸਪੀਚ ਕੀਤੀ ਹੈ। ਕੀ ਕਿਹਾ ਹੈ, ਹਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਬੈਠਾ ਹੈ, ਮੰਨ ਲਓ ਕਦੇ ਐਦਾਂ ਸਾਹਮਣੇ ਦੀਵਾਨ ਨਹੀਂ ਸੁਣਿਆ, ਉਹ ਕਵੇ ਜੀ ਮੇਰਾ ਪਿਛਲਾ ਕਰਮ ਕਿਹੜਾ ਹੋਇਆ? ਕਦੇ ਨਾ ਕਦੇ ਕੋਈ ਕਲਿੱਪ ਸੁਣਿਆ ਹੋਣਾ, ਕਦੇ ਕੋਈ ਗੱਲ ਸੁਣੀ ਹੋਣੀ ਹੈ। ਉਦਣ ਫਿਰ ਮਨ ਚਾਹੁੰਦਾ ਕਦੇ ਨਾ ਕਦੇ ਮੌਕਾ ਬਣੇਗਾ ਤੇ ਜਾਵਾਂਗੇ ਤੇ ਸੁਣਾਂਗੇ ਤੇ ਬੈਠਾਂਗੇ। ਉਦਣ ਦਾ ਜਿਹੜਾ ਬੀਜ ਬੀਜਿਆ ਅੱਜ ਵੱਢ ਲਿਆ। ਤੇ ਕਈ ਅੱਜ ਦੀਵਾਨ ਚ ਆਏ ਐ, ਇਹਨਾਂ ਨੇ ਸੋਚਣਾ ਹੈ ਵੀ ਹੁਣ ਜਦੋਂ ਅੱਗੇ ਕਦੇ ਪ੍ਰੋਗਰਾਮ ਹੋਵੇਗਾ ਨਾ, ਆਪਾਂ ਹੁਣ ਅੱਜ ਬੈਠੇ ਬੈਠੇ ਸੋਚ ਲਓ ਵੀ ਕੱਲ ਦੇ ਦੀਵਾਨ 'ਚ ਜ਼ਰੂਰ ਬਹਿਣਾ ਹੈ, ਮਤਲਬ ਅੱਜ ਦਾ ਬੀਜਿਆ ਫਿਰ ਆਪਾਂ ਕੱਲ ਵੱਢਾਂਗੇ। ਕੱਲ ਨੂੰ ਫੈਸਲਾ ਕਰਿਓ ਵੀ ਆਪਾਂ ਅਗਲੇ ਮਹੀਨੇ ਫੇਰ ਆਵਾਂਗੇ। 17 ਮਈ ਨੂੰ ਦੀਵਾਨ ਲੱਗਣਾ, 17 ਮਈ ਦਾ, ਅਗਲੇ ਮਹੀਨੇ ਦਾ, ਵੀ ਆਪਾਂ 17 ਮਈ ਨੂੰ ਮਹੀਨੇ ਕੁ ਬਾਅਦ ਫੇਰ ਆਵਾਂਗੇ। ਕੱਲ ਨੂੰ ਬੀਜ ਗਿਆ, ਸੋਚ ਲਿਆ, 17 ਆ ਗਈ, ਉਹ ਫੇਰ ਸ਼ੁਰੂ ਹੋ ਗਿਆ। ਸੋ ਇਹ ਕੀ ਹੈ ਕਿ ਇੱਕ ਲੜੀ ਚੱਲਦੀ ਰਹਿੰਦੀ ਹੈ। ਐਦਾਂ ਹੌਲੀ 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 ਅਸੀਂ ਸੋਚ ਲੈਂਦੇ ਹਾਂ, ਫਿਰ ਅੱਗੇ ਜਾ ਕੇ ਕਰਮ ਕਰਦੇ ਹਾਂ, ਫਿਰ ਅੱਗੇ ਭਾਗ ਬਣ ਜਾਂਦੇ ਨੇ। ਭਾਗ ਕੀ ਹੁੰਦੇ ਨੇ? ਵੇਖੋ, ਭਾਗ ਹੁੰਦੇ ਨੇ ਦਿਨ ਰਾਤ ਕਮਾਇੜੋ ਸੋ ਆਇਓ ਮੱਥੈ। ਜੋ ਦਿਨ ਰਾਤ ਅਸੀਂ ਕੰਮ ਕਰਦੇ ਹਾਂ, ਸਾਡੇ ਮੱਥੇ ਤੇ ਭਾਗ ਬਣਦੇ ਨੇ। ਚੰਗਾ ਕੰਮ ਕਰਦੇ ਹਾਂ, ਚੰਗੇ ਵਿਚਾਰ, ਚੰਗੇ ਭਾਗ ਬਣਦੇ ਨੇ। ਅੱਜ ਇੱਥੇ ਬੈਠੇ ਹਾਂ, ਚੰਗੀ ਸੋਚ ਬਣੇਗੀ। ਮਾੜੇ ਥਾਂ ਤੇ ਬੈਠੇ ਹੋਵਾਂਗੇ, ਮਾੜੇ ਭਾਗ ਬਣ ਜਾਣਗੇ। ਕਰਮ ਤੋਂ ਭਾਗ ਬਣਦੇ ਨੇ, ਭਾਗ ਤੋਂ ਫੇਰ ਕਰਮ ਬਣਦੇ ਨੇ, ਫੇਰ ਫੇਰ ਭਾਗ ਬਣਦੇ ਨੇ। ਜਿਵੇਂ ਬੀਜ ਤੋਂ ਦਰਖਤ ਬਣਦਾ, ਦਰਖਤ ਤੋਂ ਫੇਰ ਬੀਜ ਬਣਦਾ, ਬੀਜ ਤੋਂ ਫੇਰ ਦਰਖਤ ਬਣਦਾ, ਦਰਖਤ ਤੋਂ ਫੇਰ ਬੀਜ ਬਣ ਜਾਂਦਾ। ਇਦਾਂ ਹੀ ਭਾਗ ਤੋਂ ਕਰਮ ਬਣਦੇ ਨੇ, ਕਰਮ ਤੋਂ ਫੇਰ ਭਾਗ ਬਣਦੇ ਨੇ, ਇਦਾਂ ਹੀ ਚੱਲੀ ਜਾਂਦਾ। ਭਾਗ ਮਤਲਬ ਵਿਚਾਰ ਤੇਰੇ ਅੰਦਰ ਇੱਥੇ ਮੱਥੇ ਦੇ ਵਿੱਚ ਚੱਲਦਾ ਕੀ? ਮੱਥੇ ਦੇ ਭਾਗ ਮਤਲਬ ਮੱਥੇ ਦੇ ਅੰਦਰ ਚੱਲਣ ਵਾਲੇ ਵਿਚਾਰ। ਹੋਰ ਇੱਥੇ ਲਿਖੇ ਨਹੀਂ ਹੋਏ ਇਦਾਂ ਵੀ ਕੋਈ ਹੋਰ ਭਾਸ਼ਾ 'ਚ, ਕਿਹੜੀ ਭਾਸ਼ਾ 'ਚ ਲਿਖੇ ਨੇ? ਮੱਥੇ ਤੇ ਭਾਗ ਮਤਲਬ ਹੁੰਦਾ ਹੈ ਤੇਰੀ ਖੋਪੜੀ ਵਿੱਚ ਚੱਲਣ ਵਾਲੇ, ਤੇਰੇ ਦਿਮਾਗ ਦੇ ਵਿੱਚ ਜੋ ਚੱਲਣ ਵਾਲੇ ਵਿਚਾਰ ਨੇ, ਥਾਟ ਨੇ ਜਿਹੜੇ।
ਜੇ ਤੇਰੇ ਥਾਟ ਚੰਗੇ ਚੰਗੇ ਚੱਲ ਰਹੇ ਨੇ, ਮਤਲਬ ਚੰਗੇ ਚੰਗੇ ਭਾਗ ਨੇ, ਤੇ ਜੇ ਥਾਟ ਨੈਗੇਟਿਵ ਚੱਲ ਰਹੇ ਨੇ ਤੇ ਮਤਲਬ ਮਾੜੇ ਮਾੜੇ ਭਾਗ ਨੇ। ਹੁਣ ਇੱਥੇ ਬੰਦੇ ਦੇ ਦਿਮਾਗ 'ਚ ਆ ਰਿਹਾ, ਯਾਰ ਗੱਡੀ ਕਿਸੇ ਦੀ ਚਾਬੀ ਚੂਬੀ ਲਾ ਕੇ ਵੇਖੀਏ, ਜੇ ਲੱਗ ਜੇ ਉੱਥੋਂ ਨਿਕਲ ਜੇ ਲੈ ਜਾਈਏ, ਮਤਲਬ ਦਿਮਾਗ 'ਚ ਆ ਰਿਹਾ, ਮਤਲਬ ਬੰਦੇ ਦੇ ਭਾਗ ਮਾੜੇ ਸ਼ੁਰੂ ਹੋ ਗਏ, ਭਾਗ ਮਾੜੇ ਸ਼ੁਰੂ ਹੋ ਗਏ, ਸੋਚਣਾ ਸ਼ੁਰੂ ਹੋ ਗਿਆ, ਸੋਚ ਮਾੜੀ ਪੈਦਾ ਹੋ ਗਈ ਤੇ ਮਾੜੇ ਭਾਗ ਸ਼ੁਰੂ ਹੋ ਗਏ। ਚੰਗੇ ਫੁਰਨੇ, ਚੰਗੇ ਖਿਆਲਾਤ, ਚੰਗੇ ਵਿਚਾਰ ਮਤਲਬ ਚੰਗੇ ਭਾਗ, ਮਾੜੇ ਵਿਚਾਰ ਮਤਲਬ ਮਾੜੇ ਭਾਗ। ਫਿਰ ਜਿਹੜੇ ਸਾਡੇ ਅੰਦਰ ਪਹਿਲਾਂ ਵਿਚਾਰ ਆਉਂਦੇ ਆ, ਫਿਰ ਅਸੀਂ ਉਹਨੂੰ ਪ੍ਰੈਕਟੀਕਲ ਰੂਪ ਦਿੰਨੇ ਆ, ਉਦੋਂ ਫਿਰ ਉਹ ਕਰਮ ਬਣ ਜਾਂਦਾ। ਪਹਿਲਾਂ ਵਿਚਾਰ ਆਉਂਦਾ, ਫਿਰ ਉਹਨੂੰ ਪ੍ਰੈਕਟੀਕਲ ਕਰੀਦਾ। ਹੁਣ ਕਈ ਕਹਿਣਗੇ ਵਿਚਾਰਾਂ ਦਾ ਵੀ ਫਲ ਮਿਲਦਾ। ਮੰਨ ਲਓ ਕਿਸੇ ਦੀ ਧੀ ਭੈਣ ਵੱਲ ਮਾੜੇ ਬਾਰੇ ਮਾੜਾ ਸੋਚਦਾ ਵੀ ਕਦੇ ਮੈਨੂੰ ਮੌਕਾ ਮਿਲੇ ਉਹਦੇ ਨਾਲ ਐਂ ਕਰਾਂ ਐਂ ਕਰਾਂ, ਸੋਚਦਾ ਤੇ ਕੀਤਾ ਤੇ ਹੈ ਨਹੀਂ, ਫਿਰ ਉਹਦਾ ਵੀ ਫਲ ਮਿਲਦਾ। ਪਰ ਜਿਹੜੇ ਫੁਰਨੇ ਨੇ ਨਾ, ਖਿਆਲ ਨੇ, ਉਹ ਮੈਲ ਹੈ ਜਿਹੜੀ, ਠੀਕ ਹੈ ਕਰਮ ਭਾਵੇਂ ਨਹੀਂ ਹੋਇਆ, ਪਰ ਖਿਆਲਾਂ ਦੇ ਉੱਤੇ ਵੀ ਬੰਦੇ ਨੂੰ ਕਾਬੂ ਪਾ ਲੈਣਾ ਚਾਹੀਦਾ। ਮਾੜੇ ਵਿਚਾਰ ਖਿਆਲਾਤ ਵੀ ਜਿਹੜੇ ਹਨ ਉਹ ਵੀ ਕਿਤੇ ਨਾ ਕਿਤੇ ਬੀਜੇ ਜਾਣਗੇ। ਖਿਆਲ ਵੀ ਕਿਉਂ ਮਾੜਾ ਹੋਵੇ, ਫੁਰਨਾ ਵੀ ਮਾੜਾ ਕਿਉਂ ਹੋਵੇ? ਸਾਨੂੰ ਪਹਿਲਾਂ ਆਪਣੇ ਫੁਰਨੇ ਤੇ ਹੀ ਕੰਮ ਕਰਨਾ ਪੈਣਾ, ਵਿਚਾਰਾਂ ਤੇ ਹੀ ਕੰਮ ਕਰਨਾ ਪੈਣਾ। ਭਾਈ ਸਾਡੇ ਖਿਆਲਾਤ ਕਿੱਦਾਂ ਦੇ ਹਨ, ਸਾਡੇ ਵਿਚਾਰ ਕਿਵੇਂ ਦੇ ਹਨ, ਤੇ ਨਾਲ ਉਹ ਜਿਹੜੇ ਵਿਚਾਰ ਨੇ ਉਹਨਾਂ ਨੂੰ ਬਦਲਣ ਲਈ ਕੀ ਕੀਤਾ ਜਾ ਸਕਦਾ? ਰਿਪਲੇਸ ਕਰੋ। ਇਹ ਕਿੰਨੀ ਵਾਰੀ ਪਿਛਲੇ ਦੀਵਾਨਾਂ 'ਚ ਗੱਲ ਕੀਤੀ ਹੈ। ਕਿਡਨੀ ਖਰਾਬ ਹੋਵੇ ਤੇ ਕਿਡਨੀ ਬਦਲਾ ਲਓ, ਲੀਵਰ ਖਰਾਬ ਹੋਵੇ, ਬੋਲੋ ਲੀਵਰ, ਬੋਲੋ ਲੀਵਰ। ਪ੍ਰਸ਼ਾਦਾ ਛਕ ਕੇ ਨਹੀਂ ਆਏ? ਫਿਰ ਬੋਲੋ, ਸੰਗਦੇ ਕਿਉਂ ਹੈ? ਲੀਵਰ ਖਰਾਬ ਹੋਵੇ ਤੇ ਲੀਵਰ, ਅੱਖ ਖਰਾਬ ਹੋਵੇ ਤੇ ਅੱਖ, ਖੂਨ ਖਰਾਬ ਹੋ ਗਏ ਤੇ ਖੂਨ ਬਲੱਡ ਚੜਾ ਲਓ। ਤੇ ਜੇ ਤੇਰੇ ਵਿਚਾਰ ਮੈਲੇ ਨੇ ਤੇ ਫਿਰ ਵਿਚਾਰ ਬਦਲ ਲੈ, ਰਿਪਲੇਸ ਕਰ ਲੈ। ਤੇ ਤੁਸੀਂ ਕਹੋਗੇ ਵੀ ਵਿਚਾਰ ਰਿਪਲੇਸ ਕਿਵੇਂ ਕੀਤੇ ਜਾਂਦੇ ਆ? ਵਿਚਾਰ ਰਿਪਲੇਸ ਕੀਤੇ ਜਾਂਦੇ ਐ। ਮਨ ਵੇਚੈ ਤੇਰੇ ਵਾਲਾ ਗੰਦਾ ਮੈਲਾ ਮਨ ਦੇ ਦੇ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਕਾਰਜ ਰਾਸ।
ਇਹ ਮਨ ਦੇ ਦੇ। ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਅਭਿਮਾਨ ਤਜ, ਹੰਕਾਰ ਛੱਡ, ਭੈੜੇ ਫੁਰਨੇ ਭੈੜੇ ਖਿਆਲਾਤ ਜਿਹੜੇ ਹੰਕਾਰ ਵਾਲੇ ਹਨ ਉਹਨਾਂ ਨੂੰ ਛੱਡ ਦੇ, ਈਗੋ ਵਾਲੇ ਖਿਆਲ ਛੱਡ ਦੇ।
ਤੇ ਆਪਣੇ ਅੰਦਰ ਧਾਰਨ ਕਰ ਲੈ, ਮਾੜੇ ਵਿਚਾਰ ਛੱਡ ਦੇ, ਚੰਗੇ ਵਿਚਾਰ ਲੈ ਆ, ਆਨੰਦ ਹੀ ਆਨੰਦ ਹੈ। ਵਿਚਾਰਾਂ ਨੇ ਦੁਖੀ ਕੀਤਾ ਪਿਆ ਸਾਡੇ 'ਚ। ਜਿਹੜੇ ਬੰਦੇ ਦੇ ਵਿਚਾਰ ਆਏ ਨੇ, ਧੰਨ ਸੱਚੇ ਪਾਤਸ਼ਾਹ, ਧੰਨ ਕਲਗੀਆਂ ਵਾਲੇ, ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਕੀਆਂ ਸੰਗਤਾਂ, ਮਨ ਵੇਖ ਵੇਖ ਕੇ ਖੁਸ਼ ਹੀ ਹੋਈ ਜਾਂਦਾ, ਖੁਸ਼ ਹੀ ਹੋਈ ਜਾਂਦਾ। ਉਹ ਇੱਥੇ ਆਨੰਦ 'ਚ ਬੈਠਾ। ਇੱਕ ਕਹੀ ਜਾਂਦਾ, ਦੁਖੀ ਨੇ ਨਾ, ਕਿੰਨੀ ਭੀੜ ਹੈ ਯਾਰ, ਕਿਵੇਂ ਗੱਡੀ ਨਿਕਲੂਗੀ, ਰੋਟੀ ਇੰਨੇ ਬੰਦੇ ਕਿੱਥੇ ਛਕਣਗੇ, ਉੱਥੇ ਚਿੱਕੜ ਹੋਇਆ ਪਿਆ ਹੋਣਾ, ਉੱਥੇ ਹੁਮਸ ਹੋਈ ਪਈ ਹੋਣੀ ਹੈ, ਉੱਥੇ ਮੱਛਰ ਹੋਇਆ ਪਿਆ ਹੋਣਾ। ਇੱਕ ਦੇ ਦਿਮਾਗ 'ਚ ਇਹੀ ਚੱਲੀ ਜਾਂਦਾ, ਯਾਰ ਕਮਰਾ ਮਿਲਣਾ ਹੀ ਕੋਈ ਨਹੀਂ, ਕਿੱਥੇ ਸੌਵਾਂਗੇ, ਕਿੱਥੇ ਨਹਾਵਾਂਗੇ, ਕਿੱਧਰ ਜਾਵਾਂਗੇ, ਕਿਵੇਂ ਇੰਨੇ ਭੀੜ ਵਿੱਚ ਬੰਦਾ ਫਸ ਹੀ ਨਾ ਜਾਵੇ ਕਿਤੇ ਜਾ ਕੇ। ਨੈਗੇਟਿਵ ਬੰਦਾ ਇਦਾਂ ਹੀ ਹੈ ਨਾ, ਨੈਗੇਟਿਵ ਬੰਦੇ ਇਦਾਂ ਦੀਆਂ ਗੱਲਾਂ ਹੀ ਕਰਦੇ ਨੇ। ਪਰ ਇੱਕ ਪੋਜ਼ਿਟਿਵ ਬੰਦਾ ਉਹ ਕਹਿੰਦਾ, ਵਾਹ ਮੇਰੇ ਕਲਗੀਆਂ ਵਾਲਿਆ, ਧੰਨ ਤੂੰ ਤੇ ਧੰਨ ਤੇਰੀ ਸਿੱਖੀ, ਧੰਨ ਤੇਰੀ ਸੰਗਤ, ਧੰਨ ਗੁਰੂ ਤੇ ਧੰਨ ਗੁਰੂ ਪਿਆਰੇ। ਉਹ ਇਦਾਂ ਵੇਖਦਾ, ਉਹ ਵੇਖ ਵੇਖ ਖੁਸ਼ ਹੋਈ ਜਾਂਦਾ, ਮਗਰੋਂ ਲੈ ਓਏ ਨਹੀਂ ਰੋਟੀ ਮਿਲੇਗੀ, ਇਦਾਂ ਕਿਤੇ ਚੱਪਾ ਮਿਲ ਗਿਆ ਖਾ ਲਾਂਗੇ, ਨਹੀਂ ਤੇ ਨਾ ਸਹੀ। ਖੁਸ਼ ਹੀ ਹੋਈ ਜਾਂਦਾ ਵੇਖ ਵੇਖ। ਕਿੰਨੇ ਬੰਦੇ ਅੰਮ੍ਰਿਤ ਛਕਣ ਨੂੰ ਮਨ ਬਣਾ ਰਹੇ ਹਨ, ਤਿਆਰੀਆਂ ਕਰ ਰਹੇ ਹਨ, ਕੋਈ ਨਸ਼ਾ ਛੱਡ ਰਿਹਾ ਯਾਰ, ਕੋਈ ਚੰਗੇ ਪਾਸੇ ਲੱਗਾ ਹੈ। ਉਹ ਪੱਬ ਕਲੱਬ ਵਿੱਚ ਜਾਂਦੇ, ਨਾਲੇ ਪੈਸੇ ਲਾਉਂਦੇ। ਕਿੰਨਾ ਗੰਦਮੰਦ ਚੱਲਦਾ ਰਹਿੰਦਾ ਸ਼ਹਿਰਾਂ 'ਚ, ਵੇਖ ਲਓ ਬੁਰਾ ਹੀ ਹਾਲ ਹੈ। ਆ ਵਿਆਹ ਚੱਲਦੇ ਨੇ ਸਾਰੀ ਸਾਰੀ ਰਾਤ ਡੀਜੇ ਚੱਲੀ ਜਾਂਦਾ, ਕੰਨ ਪਾਈ ਨਹੀਂ ਸੁਣਦੀ ਹੁੰਦੀ ਜਦੋਂ ਮੰਨ ਲਓ ਚੱਲਦਾ ਹੁੰਦਾ। ਤੇ ਇੱਕ ਨੈਗੇਟਿਵ ਬੰਦਾ ਹੁੰਦਾ, ਇੱਕ ਪੋਜ਼ਿਟਿਵ ਬੰਦਾ ਹੁੰਦਾ, ਇੱਕ ਪਿਆਰ ਵਾਲਾ, ਇੱਕ ਨਫ਼ਰਤ ਭਰ ਕੇ ਬੈਠਾ, ਇੱਕ ਪਿਆਰ ਭਰ ਕੇ ਬੈਠਾ। ਹੁਣ ਜਿਸ ਦੇ ਹਿਰਦੇ ਦੇ ਵਿੱਚ ਪਿਆਰ ਭਰਿਆ ਪਿਆ, ਪਿਆਰ ਹੀ ਪਿਆਰ ਹੈ, ਪਿਆਰ ਹੀ ਪਿਆਰ ਹੈ, ਉਹਨੇ ਹੋਰ ਤਰ੍ਹਾਂ ਸੋਚਣਾ ਹੈ। ਇੱਕ ਨਫ਼ਰਤ ਵਾਲੇ ਨੇ, ਵੈਰ ਰੱਖਣ ਵਾਲੇ ਨੇ, ਜੈਲਸ ਰੱਖਣ ਵਾਲੇ ਨੇ ਹੋਰ ਤਰ੍ਹਾਂ ਸੋਚਣਾ। ਬਸ ਇੱਥੇ ਹੀ ਬਦਲ ਜਾਂਦੀ ਸਾਰੀ ਖੇਡ, ਬਸ ਇੱਥੇ ਹੀ ਖੇਡ ਬਦਲ ਜਾਂਦੀ। ਤਾਂ ਕਰਕੇ ਖੁਸ਼ ਹੋਈਏ। ਤੇ ਨੈਗੇਟਿਵ ਬੰਦੇ ਬਾਕੀਆਂ ਨੂੰ ਵੀ ਨੈਗੇਟਿਵ ਕਰ ਦਿੰਦੇ। ਡਾਕਟਰ ਕੋਲ ਗਈ ਇੱਕ ਬੀਬੀ, ਸੁਣਨਾ, ਉਹ ਬੀਬੀ ਡਿਪਰੈਸ਼ਨ ਵਿੱਚ ਸੀ ਤੇ ਡਾਕਟਰ ਕੋਲ ਗਈ। ਹੁੰਦੇ ਨੇ ਨਾ ਇਦਾਂ ਦੇ। ਉਹ ਡਾਕਟਰ ਕੋਲ ਗਈ ਤੇ ਉਹ ਕਹਿੰਦੀ ਜੀ ਮੈਂ, ਉਹ ਚੁੱਪ ਜੇ ਕਰਕੇ ਕਿੰਨਾ ਚਿਰ ਹੀ ਬੈਠੀ ਰਹੀ। ਡਾਕਟਰ ਕਹਿੰਦਾ ਬੀਬੀ ਹੁਣ ਕੀ ਸੋਚ ਰਹੀ ਸੀ?
ਹੁਣ ਤੂੰ ਕੀ ਸੋਚ ਰਹੀ ਸੀ? ਕਹਿੰਦੀ ਡਾਕਟਰ ਸਾਹਿਬ ਤੁਸੀਂ ਨਾ ਹੀ ਪੁੱਛੋ ਵੀ ਮੈਂ ਕੀ ਸੋਚ ਰਹੀ ਸੀ। ਕਹਿੰਦੇ ਨਹੀਂ ਡਾਕਟਰ ਸਾਹਿਬ ਕੁਛ ਤੇ ਦੱਸੋ ਵੀ ਬੀਬੀ ਜੀ ਤੁਸੀਂ ਕੁਛ ਤੇ ਦੱਸੋ। ਡਾਕਟਰ ਪੁੱਛਦਾ ਡਿਪਰੈਸ਼ਨ ਵਾਲਾ ਵੀ ਤੂੰ ਬੀਬੀ ਹੁਣ ਕੁਝ ਤੇ ਦੱਸ ਵੀ ਤੂੰ ਸੋਚ ਕੀ ਰਹੀ ਸੀ। ਕਹਿੰਦੀ ਮੈਂ ਸੋਚਦੀ ਸੀ ਮਰੀਜ਼ ਤੇ ਦੋ ਹੀ ਨੇ, ਇੱਕ ਮੈਂ ਆ ਇੱਕ ਹੋਰ ਹੈ। ਸਾਡੇ ਤੋਂ ਡਾਕਟਰ 2-2 3-300 ਰੁਪਈਆ 5-500 ਲੈ ਲਏਗਾ, ਰੁਪਈਆ 1000 ਹੈ, ਬੰਦੇ 3-4 ਰੱਖੀ ਫਿਰਦਾ, ਬਿਜਲੀ ਦਾ ਬਿੱਲ ਹੀ ਬੜਾ ਆਉਂਦਾ ਹੋਣਾ ਤੈਨੂੰ, ਮਸ਼ੀਨਾਂ ਤੂੰ ਇੰਨੀਆਂ ਮਹਿੰਗੀਆਂ ਲਿਆਂਦੀਆਂ, ਪਹਿਲਾਂ ਤੂੰ 25-30 ਸਾਲ ਪੜ੍ਹਾਈ ਕੀਤੀ ਹੋਣੀ ਹੈ, ਫਿਰ ਤੂੰ ਇੰਨੇ ਬੰਦੇ ਰੱਖੇ ਨੇ, ਥਾਂ ਬਹੁਤ ਵੱਡੀ ਹੈ, ਪਲਾਟ ਵੱਡਾ, ਖਰਚਾ ਜ਼ਿਆਦਾ ਕਰ ਲਿਆ, ਮਰੀਜ਼ ਦੋ ਹੀ ਆਉਂਦੇ ਨੇ, ਮੈਂ ਸੋਚਦੀ ਹਾਂ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ। ਮੈਂ ਉਦੋਂ ਦੀ ਬੈਠੀ ਇਹੀ ਸੋਚ ਵੀ ਤੇਰਾ ਵਿਚਾਰੇ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ। ਬੀਬੀ ਤੇ ਦਵਾਈ ਲੈ ਕੇ ਚੱਲ ਗਈ, ਕਹਿੰਦੇ ਡਾਕਟਰ ਉਦੋਂ ਦਾ ਡਿਪਰੈਸ਼ਨ 'ਚ ਫਿਰਦਾ। ਵੀ ਮੈਂ ਤੇ ਗੱਲ ਸੋਚੀ ਕੋਈ ਨਹੀਂ ਸੀ ਵੀ ਮੇਰਾ ਕੰਮ, ਉਹਦੇ ਆਰਾਮ ਨਾਲ ਹੀ ਖੁਸ਼ ਸੀ, ਉਹ ਤੇ ਖੁਸ਼ ਸੀ। ਡਿਪਰੈਸ਼ਨ ਵਾਲੇ ਨੇ ਡਾਕਟਰ ਡਿਪਰੈਸ਼ਨ 'ਚ ਕਰਤਾ ਬੀਬੀ ਨੇ। ਮੇਰੇ ਕੋਲ ਵੀ ਕਈ ਆਉਣਗੇ, ਭਾਈ ਸਾਹਿਬ ਫਿਰ ਇਹਦਾ ਤੇ ਬਿੱਲ ਹੀ ਬਹੁਤ ਆ ਜਾਂਦਾ ਹੋਣਾ। ਪਰਮੇਸ਼ਰ ਦੁਆਰਾ ਆ ਕੇ ਮੈਨੂੰ ਕਹਿਣਗੇ ਇਹ ਤੇ ਫਿਰ ਬਿੱਲ ਹੀ ਬਹੁਤ ਆ ਜਾਂਦਾ ਹੋਣਾ, ਇਹ ਤੇ ਫਿਰ ਮਤਲਬ ਲੰਗਰ ਕਿੰਨਾ ਕੁ ਛਕੀ ਜਾਂਦਾ, 8-10 ਹਜ਼ਾਰ ਬੰਦਾ, 15,000, ਅੱਜ ਤੇ 15 ਹੋ ਗਿਆ ਹੋਣਾ ਸਵੇਰੇ, ਅੱਜ ਸਾਰਾ ਦਿਨ ਹੀ ਰਸ਼ ਇੰਨਾ ਜ਼ਿਆਦਾ ਸੀ, 15,000 ਦਾ ਦਿਨੇ ਹੋਣਾ ਅੱਜ, ਹੁਣ ਵੇਖੋ ਕਿੰਨੀ ਸੰਗਤ। ਤੇ ਕਈ ਫਿਰ ਐ ਆ ਕੇ ਗੱਲ ਆਪਣਾ ਡਿਪਰੈਸ਼ਨ ਆਪਣੀ ਟੈਨਸ਼ਨ ਦੂਜੇ ਬੰਦੇ ਦੇ ਉੱਤੇ ਲੋਡ ਕਰ ਦਿੰਦੇ ਨੇ। ਇੰਨੀ ਇਸ ਹਿਸਾਬ ਨਾਲ ਗੱਲ ਕਰਨਗੇ, ਚੰਗਾ ਭਲਾ ਬੰਦਾ ਬਿਮਾਰ ਹੋ ਜਾਂਦਾ, ਚੰਗਾ ਭਲਾ ਬੰਦਾ ਦੁਖੀ ਕਰ ਦਿੰਦੇ ਨੇ। ਤੇ ਹੁਣ ਇੱਕ ਬੰਦਾ ਇਦਾਂ ਉਹ ਕਹਿੰਦਾ ਵਾਹ ਬਈ ਵਾਹ, ਪਿਆਰ ਵਾਲੇ ਬੰਦਿਆਂ ਦਾ ਘਾਟਾ ਹੈ ਕਿਤੇ, ਕਿਵੇਂ ਗਰਮੀ ਦੇ ਵਿੱਚ ਕੋਈ ਕਿਤੋਂ ਤੁਰਿਆ, ਕੋਈ ਫਾਜ਼ਿਲਕਾ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਦਿੱਲੀ ਤੋਂ ਚੱਲਿਆ, ਕਿਵੇਂ ਸਫ਼ਰ ਕਰ ਕਰਕੇ ਆਏ ਐ, ਕਿਵੇਂ ਬੈਠੇ ਐ, ਵਾਹ ਬਈ ਵਾਹ। ਇਹ ਪਿਆਰ ਹੈ। ਪਿਆਰ ਤੋਂ ਬਿਨਾਂ ਬੰਦਾ ਕਿੱਥੇ ਆਉਂਦਾ ਅੱਜ ਦੇ ਜ਼ਮਾਨੇ 'ਚ, ਕਿੱਥੇ ਹੈ ਟਾਈਮ। ਤੇ ਨਾਲੇ ਕਿੰਨੇ ਨੌਜਵਾਨ ਨੇ ਵਿੱਚ ਵੇਖੋ, ਕਿੰਨੇ ਬੱਚੇ ਐ ਵੀ ਜਵਾਨੀ ਵੀ ਬੈਠੀ, ਨੌਜਵਾਨ ਬੱਚੇ ਅੱਜ ਕੱਲ੍ਹ ਦੇ ਫੋਨਾਂ ਦੇ ਵਿੱਚ ਵੜੇ ਐ, ਅਗਲਾ ਦੀਵਾਨ ਸੁਣ ਰਿਹਾ, ਸਤਸੰਗ ਸੁਣ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ ਹੈ, ਚੰਗੀਆਂ ਵਿਚਾਰਾਂ ਹੁੰਦੀਆਂ, ਚੰਗੀਆਂ ਗੱਲਾਂ ਹੁੰਦੀਆਂ, ਦਿਮਾਗ 'ਚ ਕੁਝ ਚੰਗਾ ਚੰਗਾ ਪੈਂਦਾ ਹੈ। ਹੁਣ ਇੱਕ ਬੰਦਾ ਐਂ ਖੁਸ਼ ਹੋਈ ਜਾਂਦਾ ਵੀ ਵਾਹ ਬਈ ਵਾਹ, ਆਹ ਤੇ ਬੜਾ ਵਧੀਆ ਮਾਹੌਲ ਬਣਿਆ। ਸ਼ੁਕਰ ਹੈ ਅੱਜ ਦੇ ਸਮੇਂ ਵਿੱਚ ਸਾਨੂੰ ਕਦੇ ਇਦਾਂ ਦਾ ਕੁਝ ਵੇਖਣ ਨੂੰ ਮਿਲਦਾ ਹੈ, ਨਹੀਂ ਤੇ 5 ਮਿੰਟ ਵੀ ਨਹੀਂ ਮਿਲਦਾ। ਸਾਰੇ ਪਾਸੇ ਮਾਹੌਲ ਕਿਦਾਂ ਦਾ ਆਲੇ ਦੁਆਲੇ ਵੇਖੋ, ਜਿੱਥੇ ਬਹਿ ਜਾਓ ਨੈਗੇਟਿਵ ਗੱਲ, ਜਿੱਥੇ ਬਹਿ ਜਾਓ ਨੈਗੇਟਿਵ ਗੱਲ, ਜਿੱਥੇ ਬਹਿ ਜਾਓ ਨੈਗੇਟਿਵ ਗੱਲ।
ਹੁਣ ਬਸ ਭਰਾਵੋ ਭੈਣੋ, ਫਰਕ ਬਸ ਇਹੀ ਹੈ, ਸੋਚ ਪੋਜ਼ਿਟਿਵ ਰੱਖਿਓ, ਆਪਣੇ ਆਪ ਨੂੰ ਕਾਇਮ ਰੱਖੋ, ਖੁਸ਼ ਹੋਵੋ। ਖੁਸ਼ ਹੋਏਗਾ, ਖੁਸ਼ੀਆਂ ਵੰਡੇਗਾ। ਜੇ ਤੇਰੀ ਝੋਲੀ ਦੇ ਵਿੱਚ ਹੈ ਹੀ ਕੁਛ ਨਹੀਂ, ਵੰਡੇਗਾ ਸਵਾਹ? ਤੇਰੀ ਜੇਬ 'ਚ ਕੁਛ ਨਹੀਂ, ਵੰਡੇਗਾ ਕੀ? ਜੇਬ ਦਾ ਛੱਡ ਦੇ ਮਸਲਾ, ਜੇਬ ਵਾਲਾ ਕਿੰਨਾ ਕੁ ਵੰਡ ਲੇਗਾ? ਕੋਈ ਕਰੋੜ ਵੰਡ ਲੇਗਾ, 2 ਕਰੋੜ ਵੰਡ ਲੇਗਾ, 10 ਕਰੋੜ ਵੰਡ ਲੇਗਾ। ਦੁਨੀਆ ਬਹੁਤ ਗਰੀਬ ਪਈ ਹੈ। ਜੇਬ ਵਾਲੀ ਤੇ ਕਿੰਨਾ ਕੁ ਵੰਡ ਲੋਗੇ? ਜੇਬ ਵਾਲਾ ਮਸਲਾ ਛੱਡ ਦਿਓ, ਦਾਣਿਆਂ ਵਾਲਾ ਮਸਲਾ ਛੱਡ ਦਿਓ। ਸਭ ਤੋਂ ਵੱਡੀ ਚੀਜ਼ ਹੈ, ਤੂੰ ਖੁਸ਼ੀਆਂ ਵੰਡਿਆ ਕਰ। ਪੋਜ਼ਿਟਿਵਿਟੀ ਤੇ ਜਿੰਨੀ ਓਨੀ ਹੋਰ ਆ ਜਾਏਗੀ। ਇਹ ਤੇ ਖੂਹ ਹੈ, ਖੂਹ ਚੋਂ ਜਿੰਨਾ ਪਾਣੀ ਕੱਢੋ, ਓਨਾ ਪਾਣੀ ਹੋਰ ਆ ਜਾਂਦਾ ਹੈ। ਪੋਜ਼ਿਟਿਵਿਟੀ ਇਹ ਚੀਜ਼ ਹੈ, ਜਿੰਨੀ ਕੱਢੇਗਾ ਓਨੀ ਹੋਰ ਆ ਜਾਊ। ਤੂੰ 10-20 ਬੰਦਿਆਂ ਨੂੰ ਕਾਇਮ ਕਰੀਂ, ਤੇਰੇ ਅੰਦਰੋਂ ਹੋਰ ਆ ਜਾਣਗੇ ਵਿਚਾਰ। ਆ ਮੈਂ ਕਈ ਗੱਲਾਂ ਪੜ੍ਹਦਾ ਥੋੜ੍ਹਾ ਜਿਹਾ, ਕਿਤਾਬਾਂ 'ਚ ਥੋੜ੍ਹਾ ਲਿਖੀਆਂ ਹੁੰਦੀਆਂ, ਕਿਤੇ ਮੈਂ ਪੜ੍ਹੀਆਂ, ਉਹ ਸੋਚੀਆਂ ਵੇਖੀਆਂ ਤੇ ਬਣ ਜਾਂਦੀਆਂ। ਗੱਲ ਕਰਦੀ ਦੀ ਓਨੇ ਨੂੰ ਹੋਰ ਆ ਜਾਂਦੀ, ਇੱਕ ਗੱਲ ਖਤਮ ਹੁੰਦੀ ਓਨੇ ਨੂੰ ਹੋਰ ਆ ਜਾਂਦੀ। ਕਿਉਂਕਿ ਕਰਨ ਲੱਗ ਗਏ ਤੁਸੀਂ, ਕਿਸੇ ਨੂੰ ਕਾਇਮ ਕਰਨ ਲੱਗ ਗਏ, ਤੁਹਾਨੂੰ ਔੜਨ ਲੱਗ ਜਾਂਦੀ ਹੈ। ਤੇ ਤੂੰ ਨੈਗੇਟਿਵ ਹੋ ਜਾ, ਤੈਨੂੰ ਨੈਗੇਟਿਵ ਹੀ ਔੜਨ ਲੱਗ ਜਾਂਦੀ। ਨੈਗੇਟਿਵਿਟੀ, ਨੈਗੇਟਿਵਿਟੀ, ਨੈਗੇਟਿਵ ਵਿਚਾਰ, ਨੈਗੇਟਿਵ ਵਿਚਾਰ, ਨੈਗੇਟਿਵ, ਮਰ ਗਏ ਜੀ, ਬੁਰਾ ਹੀ ਹਾਲ ਹੈ ਜੀ, ਬਸ ਫਿਰ ਬੁਰੇ ਹੀ ਬੁਰੇ ਵਿਚਾਰ ਆਉਂਦੇ ਨੇ। ਤੇ ਜੇ ਚੰਗਾ ਸੋਚੇਗਾ, ਫਿਰ ਚੰਗੇ ਚੰਗੇ ਆਉਣਗੇ। ਫਿਰ ਵੰਡੀਏ ਕੀ? ਚੰਗੇ ਵਿਚਾਰ, ਖੁਸ਼ੀਆਂ ਵੰਡੋ, ਹਾਸੇ ਵੰਡੋ, ਲੋਕਾਂ ਵਿੱਚ ਵੰਡੋ। ਅੱਜ ਹਾਸਿਆਂ ਦੀ ਲੋੜ ਹੈ। ਦਲਾਸਿਆਂ ਦੀ ਲੋੜ ਹੈ, ਇਦਾਂ ਹੀ ਸੀ ਕੁਛ ਹੈ। ਹਾਂ, ਰੱਬ ਕੋਲੋਂ ਡਰਿਆਂ ਨੂੰ ਦਲਾਸਿਆਂ ਦੀ ਲੋੜ ਹੈ, ਪੁਜਾਰੀ ਕੋਲੋਂ ਡਰਿਆਂ ਨੂੰ ਦਲਾਸਿਆਂ ਦੀ ਲੋੜ ਹੈ। ਦੁਨੀਆ 'ਚ ਵੰਡੋ, ਅੱਜ ਹਾਸਿਆਂ ਦੀ ਲੋੜ ਹੈ। ਹਾਸੇ ਦੇ ਉੱਤੇ ਤੇ ਮੁੱਲ ਨਹੀਂ ਨਾ ਲੱਗਦਾ। ਬਾਹਰਲੇ ਕਈ ਵਾਰੀ ਗੋਰਿਆਂ ਨੂੰ ਵੇਖੀਏ, ਕੱਲਾ ਹੀ ਬੰਦਾ ਇੱਕ, 50 ਬੰਦੇ ਬੈਠੇ, ਬੁਰਾ ਹਾਲ, ਦੁਖੀ ਦੁਖੀ, ਕੱਲਾ ਹੀ ਹੱਸਣ ਲੱਗ ਗਿਆ, ਹੱਸ ਪਿਆ, ਕੱਲਾ ਹੀ ਹੱਸੀ ਜਾਵੇ, ਜ਼ੋਰ ਜ਼ੋਰ ਨਾਲ ਹੱਸਿਆ, ਦੋ ਤਿੰਨ ਵੇਖ ਕੇ, ਉਹਦੇ ਵੱਲ ਵੇਖ ਕੇ ਹੋਰ ਹੱਸ ਪਏ। ਜਦੋਂ ਦੋ ਤਿੰਨ ਹੱਸ ਪਏ, ਫਿਰ 10 ਹੱਸ ਪਏ, ਫਿਰ ਹੌਲੀ ਹੌਲੀ 20 ਹੱਸ ਪਏ, ਫਿਰ ਤਾੜੀਆਂ ਮਾਰ ਮਾਰ ਕੇ ਹੱਸਦਿਆਂ ਨੂੰ ਵੇਖ ਕੇ ਹੱਸੀ ਜਾਣ। ਤੁਸੀਂ ਵੇਖਿਆ ਕਈ ਵਾਰੀ ਪਾਰਕਾਂ ਦੇ ਵਿੱਚ ਕਿਵੇਂ ਹੱਸਦੇ ਹੁੰਦੇ ਆ? ਐਂ ਲੱਗਦਾ ਪਾਗਲ ਨੇ, ਪਰ ਹੱਸੀ ਜਾਂਦੇ ਆ। ਜਦੋਂ ਤੁਹਾਨੂੰ ਹਾਸਾ ਆਉਣ ਲੱਗ ਜਾਂਦਾ ਹੈ, ਫਿਰ ਸੈੱਲ ਕਾਪੀ ਕਰਦੇ ਆ। ਸਾਡੇ ਜਿਹੜੇ ਬ੍ਰੇਨ ਦੇ ਸੈੱਲ ਨੇ, ਕਾਪੀ ਕਰਨਗੇ, ਇਹ ਨਾ ਕਾਪੀ ਕਰਦੇ ਆ। ਜੇ 10 ਬੰਦੇ ਹੱਸ ਪੈਣ, ਬਾਕੀਆਂ ਦੇ ਸੈੱਲ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਆਪੇ।
ਓਕੇ ਜੀ, ਇਹ ਵੀਡੀਓ ਤੁਸਾਂ ਵੇਖੀ ਏ, ਬਹੁਤ ਵਧੀਆ ਕਿਸਮ ਦੀਆਂ ਇਹਨਾਂ ਨੇ ਗੱਲਾਂ ਕੀਤੀਆਂ ਨੇ। ਅਸੀਂ ਜੋ ਸੋਚਨੇ ਆਂ, ਉਹੀ ਹੁੰਦਾ ਏ।
ਇੱਥੇ ਅਸੀਂ ਦਿਮਾਗ ਦੇ ਵਿੱਚ ਨੈਗੇਟਿਵਿਟੀ ਰੱਖਾਂਗੇ ਤੇ ਸਾਡੇ ਨਾਲ ਉਹੀ ਜਿਹੀਆਂ ਚੀਜ਼ਾਂ ਹੋਣਗੀਆਂ। ਸਾਡੇ ਲਾਈਕ ਅਗਰ ਮੁਸਲਮਾਨਾਂ ਦੇ ਮਜ਼ਹਬ ਇਸਲਾਮ ਨੂੰ ਵੇਖੀਏ ਤੇ ਉੱਥੇ ਵੀ ਇਹ ਏ ਕਿ ਤੁਹਾਡਾ ਜਿਹੜਾ, ਜੋ ਵੀ ਤੁਸੀਂ ਕਰਦੇ ਹੋ ਨਾ, ਤੁਹਾਡੀ ਨੀਅਤ ਤੇ ਡਿਪੈਂਡ ਕਰਦਾ। ਤੁਹਾਡੀ ਨੀਅਤ ਚੰਗੀ ਹੈ ਤੇ ਚੰਗਾ ਹੋਏਗਾ। ਇਹੀ ਚੀਜ਼ ਜਿਹੜੀ ਏ ਸਿੱਖੀ ਦੇ ਵਿੱਚ ਏ, ਇਹਨੂੰ ਇਹਨਾਂ ਨੇ ਐਕਸਪਲੇਨ ਕੀਤਾ। ਤੇ ਇਹੀ ਵਜ੍ਹਾ ਹੈ ਕਿ ਸਿੱਖੀ ਦੇ ਵਿੱਚ ਤੇ ਇਸਲਾਮ ਮਜ਼ਹਬ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਿਮਿਲਰ ਨੇ ਤੇ ਜਿਹੜੀ ਤਾਲੀਮ ਹੈ ਉਹ ਵੀ ਸਿਮਿਲਰ ਹੈ। ਤੇ ਇਹ ਚੀਜ਼ ਵੇਖ ਕੇ ਮੈਨੂੰ ਚੀਜ਼ ਯਾਦ ਆ ਗਈ ਕਿ ਸਾਡੇ ਮਜ਼ਹਬ ਦੇ ਵਿੱਚ ਇਹ ਚੀਜ਼ ਹੈ। ਵੈਲ, ਇਹਨਾਂ ਨੇ ਬਹੁਤ ਵਧੀਆ ਗਿਆਨ ਦਿੱਤਾ ਹੈ ਕਿ ਤੁਸੀਂ ਜੋ ਸੋਚਦੇ ਹੋ, ਉਹੀ ਤੁਸੀਂ ਅਗਲੇ ਨੂੰ ਦਿੰਦੇ ਹੋ। ਤੁਹਾਡੇ ਦਿਮਾਗ 'ਚ ਅਗਰ ਨੈਗੇਟਿਵਿਟੀ ਹੈ ਤੇ ਤੁਸੀਂ ਜਿੱਥੇ ਵੀ ਬੈਠੋਗੇ, ਉੱਥੇ ਨੈਗੇਟਿਵਿਟੀ ਫੈਲਾਓਗੇ, ਠੀਕ ਹੈ। ਤੁਹਾਡੇ ਦਿਮਾਗ ਦੇ ਵਿੱਚ ਪੋਜ਼ੀਟਿਵਿਟੀ ਹੈ ਤੇ ਤੁਸੀਂ ਜਿੱਥੇ ਵੀ ਜਾਓਗੇ, ਉੱਥੇ ਪੋਜ਼ੀਟਿਵਿਟੀ ਫੈਲਾਓਗੇ। ਤੁਸੀਂ ਚੰਗੇ ਕੰਮ ਕਰਦੇ ਹੋ ਤੇ ਤੁਸੀਂ ਜਿਹੜਾ ਹੈ ਉਹਦਾ ਫਲ ਤੁਹਾਨੂੰ ਚੰਗਾ ਲੱਭੇਗਾ ਅੱਗੇ ਜਾ ਕੇ। ਤੁਸੀਂ ਭੈੜੇ ਕੰਮ ਕਰੋਗੇ ਤੇ ਤੁਹਾਨੂੰ ਉਹਦਾ ਸਿਲਾ ਵੀ ਭੈੜਾ ਲੱਭੇਗਾ। ਇੱਥੇ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਵੇਖਿਆ ਹੋਏਗਾ ਤੇ ਜਿਹੜਾ ਕੁਝ ਭੈੜਾ ਕਰ ਦਿੰਦੇ ਨੇ ਕਿਸੇ ਦੇ ਨਾਲ ਤੇ ਉਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਤੇ ਕੁਝ ਹੋਏਗਾ ਹੀ ਨਹੀਂ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਬਰਬਾਦੀ ਜਿਹੜੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਮਸਲੇ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਲੇਕਿਨ ਉਹਨਾਂ ਲੋਕਾਂ ਨੂੰ ਇਹ ਚੀਜ਼ ਰੀਅਲਾਈਜ਼ ਨਹੀਂ ਹੁੰਦੀ ਕਿ ਅਸੀਂ ਪਿੱਛੇ ਇਹ ਕਰਮ ਕਾਂਡ ਕੀਤੇ ਸਨ ਜਿਹੜੇ ਸਾਡੇ ਅੱਗੇ ਆਉਂਦੇ ਪਏ ਨੇ। ਤੇ ਇਹ ਚੀਜ਼ ਇਹਨਾਂ ਨੇ ਬਹੁਤ ਬਹੁਤ ਵਧੀਆ ਕੀਤੀ ਹੈ। ਪੂਰੀ ਦੀ ਪੂਰੀ ਸਪੀਚ ਇਹਨਾਂ ਦੀ ਬਹੁਤ ਵਧੀਆ ਸੀ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ, ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ ਆਪਣੇ ਚੈਨਲ ਦਾ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।